ਤੰਦਰੁਸਤੀ ਨਾਲ ਗਰਭ ਧਾਰਨ ਕਰਨ ਵਾਸਤੇ ਕਿਹੜਾ ਗੁਰਮੰਤਰ ਹੈਗਾ, ਤੁਸੀਂ ਅੱਜ ਸਾਡੀਆਂ ਭੈਣਾਂ ਨਾਲ ਸਾਂਝਾ ਕਰੋ।
ਪੁਰਾਣੇ ਟਾਈਮ ਤੇ ਇਹ ਕਹਿੰਦੇ ਸੀ ਵੀ ਕੋਈ ਵੀ ਦਿੱਕਤ ਹੈ, ਦੁੱਧ ਦੇ ਵਿੱਚ ਘਿਓ ਤੇ ਦੁੱਧ ਵਿੱਚ ਹਲਦੀ ਪਾ ਕੇ ਲੈ ਲਓ। ਤੁਹਾਨੂੰ ਪਤਾ ਹੈ ਹਰ ਇੱਕ ਚੀਜ਼ ਦਾ ਮੰਤਰ ਹੁੰਦਾ ਸੀਗਾ, ਪਰ ਅਸੀਂ ਅੱਜ ਦੇ ਟਾਈਮ ਤੇ ਘਿਓ ਤਾਂ ਅਸੀਂ ਵੇਖਦੇ ਹੀ ਨਹੀਂ ਹੈਗੇ। ਉਹਨਾਂ ਨੇ ਸੋਮੇ ਘਿਓ ਲੈ ਲੈਣਾ, ਉਹਨਾਂ ਦੇ ਗਰਭ ਜਿਹੜਾ ਹੈ ਉਹ ਬਚਿਆ ਰਹਿ ਜਾਏਗਾ, ਤੰਦਰੁਸਤੀ ਯੂਟਰਸ ਨੂੰ ਬਣ ਜਾਏਗੀ।
ਤੇ ਫਿਰ ਇਹ ਜਿਹੜੇ ਨੁਸਖੇ ਫਾਰਮੂਲੇ ਤੁਸੀਂ ਰੱਖੇ ਹੋਏ ਨੇ, ਸੌਂਫ ਹੋ ਗਿਆ, ਲੌਂਗ ਹੋ ਗਿਆ, ਸ਼ਤਾਵਰ ਤੁਸੀਂ ਰੱਖਿਆ ਹੈ, ਉਸ ਤੋਂ ਬਾਅਦ ਲੋਥ ਰੱਖੀ ਹੈ ਔਰ ਅਸ਼ੋਕ ਛਾਲ ਤੁਸੀਂ ਇੱਥੇ ਰੱਖਿਆ, ਇਹ ਕੀ ਕਰਨ ਵਾਲੀਆਂ ਨੇ ਇਹ ਤੁਹਾਡੀਆਂ ਨੁਸਖਾ ਫਾਰਮੂਲਾ?
ਇਹ ਲੌਂਗ ਦੀ ਸ਼ੇਪ ਜਿਹੜੀ ਹੈ ਸਰ, ਇਹ ਸਪਰਮ ਵਾਲੀ ਸ਼ੇਪ ਬਣਦੀ ਹੈ। ਇਹ ਦੇਖੋ, ਇਹ ਸਪਰਮ ਦੀ ਸ਼ੇਪ ਦਿਖ ਰਹੀ ਹੈ ਨਾ ਆਪਾਂ ਨੂੰ ਸਰ।
ਠੀਕ ਹੈ, ਹਾਂਜੀ ਹਾਂ
ਇਹ ਮੇਲ ਦੀ ਸਪਰਮ ਨੂੰ ਇਨਕਰੀਜ਼ ਕਰਨ ਵਾਸਤੇ, ਕਾਊਂਟਿਕਸ ਨੂੰ ਇਨਕਰੀਜ਼ ਕਰਨ ਵਾਸਤੇ ਸਰ ਜ਼ਬਰਦਸਤ ਫਾਇਦਾ ਇਹਦਾ, ਜ਼ਬਰਦਸਤ। ਫਿਰ ਇੰਪਲਾਂਟੇਸ਼ਨ ਵਾਸਤੇ ਉਹਨਾਂ ਨੇ ਸਰ ਸੌਂਫ ਦੇ ਵਿੱਚ ਪ੍ਰੋਜੈਸਟਰੋਨ ਹਾਰਮੋਨ ਜਿਹੜਾ ਹੈ ਉਹ ਬਹੁਤ ਰਿਚ ਹੁੰਦਾ। ਇਹਨਾਂ ਦਾ ਪਾਊਡਰ ਬਣਾ ਲੈਣ, ਪਾਊਡਰ ਬਣਾ ਕੇ ਇਹ ਮਿਲਕ ਦੇ ਨਾਲ ਸਵੇਰੇ ਜਾਂ ਰਾਤ ਨੂੰ ਸੌਣ ਲੱਗਿਆਂ ਜ਼ਿਆਦਾ ਫਾਇਦਾ ਇਹ ਮਾਰਨਿੰਗ ਹੀ ਹੈ। ਮਾਰਨਿੰਗ ਇਹਦਾ ਇੱਕ ਚਮਚ ਉਹ ਲੈਣ ਸਰ। ਮਤਲਬ ਹੀ ਨਹੀਂ ਕਿ ਜੇ ਧੜਕਣ ਨਹੀਂ ਬਣਦੀ, ਬਲਾਈਟਡ ਓਵਮ ਹੈ, ਐਮਟੀ ਸੈਕ ਹੈ ਸਰ, ਹਰ ਇੱਕ ਚੀਜ਼ ਦਾ ਸੋਲੂਸ਼ਨ ਇਹਦੇ ਨਾਲ ਹੋ ਜਾਣਾ।
ਜੀ। ਐਮਪਟੀ ਸੈਕ ਕੀ ਪ੍ਰੋਬਲਮ ਹੁੰਦੀ ਹੈ ਜੀ, ਇਹ ਕੀ ਮਸਲਾ ਹੈ?
ਸਰ ਪੋਜ਼ਿਟਿਵ ਹੋਣ ਬਾਅਦ ਸੈਕ ਬਣ ਜਾਂਦੀ ਹੈਗੀ ਹੈ, ਪਰ ਅੰਦਰ ਉਹਦੇ ਬੱਚੇ ਦੇ ਅੰਗ ਨਹੀਂ ਤਿਆਰ ਹੁੰਦੇ ਹੈਗੇ।
ਇਹ ਜਿਹੜੀ ਪ੍ਰੋਬਲਮ ਹੈ ਐਮਪਟੀ ਸੈਕ ਦੀ, ਮੈਂ ਇਹ ਜਾਣਨਾ ਚਾਹੁੰਦਾ ਕਿ ਆ ਕਿਉਂ ਰਹੀ ਹੈ। ਬਹੁਤ ਸਾਡੀਆਂ ਭੈਣਾਂ ਨੂੰ ਸੈਕਿੰਡ ਟਾਈਮ ਦੇ ਉੱਤੇ, ਬਹੁਤ ਸਾਡੀਆਂ ਭੈਣਾਂ ਨੂੰ ਫਸਟ ਟਾਈਮ ਦੇ ਉੱਤੇ ਇਹ ਪ੍ਰੋਬਲਮ ਆ ਰਹੀ ਹੈ।
ਇਹਦਾ ਸਭ ਤੋਂ ਵੱਡਾ ਰੀਜ਼ਨ ਜਿਹੜਾ ਹੈ ਸਰ, ਉਹ ਕ੍ਰੋਮੋਸੋਮ ਐਬਨੋਰਮੈਲਿਟੀਜ਼, ਉਹਨਾਂ ਦੀ ਵੱਧਦੀ ਏਜ ਤੇ ਉਹਨਾਂ ਦਾ ਐਗ ਔਰ ਸਪਰਮ ਦੀ ਕੁਆਲਿਟੀ ਦਾ ਪੂਅਰ ਹੋਣਾ ਸਭ ਤੋਂ ਵੱਡਾ ਕਾਜ਼ ਇਹ ਵੀ ਦੇਖਿਆ ਜਾ ਰਿਹਾ ਹੈ।
ayurveda ਦੇ ਵਿੱਚ ਇਸ ਮਾਮਲੇ ਦਾ ਹੱਲ ਹੈ, ਜਿਹੜੀ ਪ੍ਰੋਸੈਸ ਹੈਗਾ ਐਮਪਟੀ ਸੈਕ ਵਾਲਾ, ਇਹਨੂੰ ਕਿਵੇਂ ਆਪਣੀ ਜ਼ਿੰਦਗੀ ਚੋਂ ਕੱਢਿਆ ਜਾ ਸਕਦਾ?
ਸਰ ਇਹ ਗਰਭ ਧਾਰਕ ਯੋਗ ਹੈ। ਓਵੂਲੇਸ਼ਨ ਇਹਦੇ ਨਾਲ ਸਟਰੋਂਗ ਬਣ ਜਾਂਦਾ ਕਿਉਂਕਿ ਪੂਅਰ ਐਗ ਔਰ ਸਪਰਮ ਕੁਆਲਿਟੀ ਦੀ ਗੱਲ ਕੀਤੀ। ਇਹ you power ਯੋਗ ਹੈ ਸਰ। ਇਹ ਇੰਪਲਾਂਟੇਸ਼ਨ ਨੂੰ ਸਟਰੋਂਗ ਬਣਾਉਣ ਵਾਸਤੇ ਆਪਾਂ ਨੇ ਇਹ you power ਯੋਗ ਸ਼ੁਰੂ ਕਰ ਲੈਣਾ। ਉਹਨਾਂ ਨੂੰ ਸਰ ਪਹਿਲੇ ਮਹੀਨੇ ਦੀ ਪ੍ਰੈਗਨੈਂਸੀ ਵਧੀਆ ਠਹਿਰ ਜਾਂਦੀ ਹੈ ਤੇ ਉਹਨਾਂ ਦੀ ਜਿਹੜੀ ਐਮਟੀ ਸੈਕ ਵਾਲੀ ਪ੍ਰੋਬਲਮ ਹੈ ਉਹ ਜੜੋਂ ਹੀ ਖਤਮ ਹੋ ਜਾਂਦੀ ਸਰ, ਜੜੋਂ ਹੀ ਨਿਕਲ ਜਾਂਦੀ ਹੈ।
ਜੀ। ਕੀ ਆਪਣੀ ਮਰਜ਼ੀ ਨਾਲ ਉਹਨਾਂ ਸਾਡੀਆਂ ਭੈਣਾਂ ਨੂੰ ਗੋਲੀ ਖਾਣੀ ਚਾਹੀਦੀ ਹੈ?
ਪ੍ਰੈਗਨੈਂਸੀ ਜਦੋਂ ਠਹਿਰਦੀ ਹੈ ਤੇ ਬਾਡੀ ਦੇ ਵਿੱਚ ਚੇਂਜਸ ਬਹੁਤ ਤਰ੍ਹਾਂ ਦੇ ਆਉਂਦੇ ਹੈਗੇ, ਜਿਸ ਤਰ੍ਹਾਂ ਕਿ ਸਰ ਬਾਡੀ ਐਕ ਵੀ ਹੋ ਸਕਦਾ ਹੈ, ਮੂਡ ਸਵਿੰਗ ਵੀ ਹੋ ਸਕਦਾ ਹੈ, ਖਾਣ ਪੀਣ ਨੂੰ ਦਿਲ ਨਹੀਂ ਕਰਦਾ ਹੈਗਾ, ਉਹ ਸਟ੍ਰੈਸ ਲੈ ਜਾਂਦੀਆਂ ਹੈਗੀਆਂ।
ਜਿਸ ਤਰ੍ਹਾਂ ਕਿ ਜਦੋਂ ਪ੍ਰੈਗਨੈਂਸੀ ਸਾਨੂੰ ਠਹਿਰ ਗਈ ਤੇ ਉਹ ਚੀਜ਼ਾਂ ਵੀ ਖਾਣ ਦਾ ਦਿਲ ਕਰਨ ਲੱਗ ਜਾਂਦਾ ਜਿਹੜਾ ਕਦੇ ਉਹਨਾਂ ਨੇ ਸੋਚਿਆ ਵੀ ਨਹੀਂ ਮੈਂ ਇਹ ਖਾ ਸਕਦਾ, ਇਹ ਵੀ ਇੱਕ ਵੱਡਾ ਲੱਛਣ ਹੁੰਦਾ।
ਸਰ ਜਦੋਂ ਪ੍ਰੈਗਨੈਂਸੀ ਠਹਿਰਦੀ ਹੈਗੀ ਹੈ ਤਾਂ ਫਿਰ ਟੇਸਟ ਇਕੱਲਾ ਮਦਰ ਦਾ ਨਹੀਂ ਹੁੰਦਾਗਾ, ਟੇਸਟ ਜਿਹੜਾ ਭਰੂਣ ਹੈ ਨਾ ਅੰਦਰ ਐਮਬ੍ਰਿਓ ਹੈ ਸਰ, ਉਹਦਾ ਟੇਸਟ ਬਣਦਾ ਹੈ ਵੀ ਹੁਣ ਉਹ ਮੇਲ ਹੈ ਫੀਮੇਲ ਹੈ, ਇਹ ਡਿਪੈਂਡ ਕਰਦਾ ਸਰ।
ਜੀ ਜੀ
ਤੁਹਾਨੂੰ ਪਤਾ ਹੈ ਮੇਲ ਤੇ ਫੀਮੇਲ ਦੀਆਂ ਜਿਹੜੀਆਂ ਖਾਣ ਦੇ ਟੇਸਟ ਉਹ ਅਲੱਗ-ਅਲੱਗ ਹੁੰਦੇ ਹੈਗੇ। ਤਾਂ ਹੀ ਤਾਂ ਪੁਰਾਣੇ ਟਾਈਮ ਤੇ ਦਾਈਆਂ ਜਿਹੜੀਆਂ ਸੀਗੀਆਂ ਉਹ ਟੇਸਟ ਤੋਂ ਵੀ ਅੰਦਾਜ਼ਾ ਲਾ ਲੈਂਦੀਆਂ ਸੀਗੀਆਂ ਇਹਨੇ ਮੁੰਡਾ ਜੰਮਣਾ ਕਿ ਕੁੜੀ ਜੰਮਣੀ ਹੈਗੀ। ਇਹ ਸਰ ਇਹ ਟੇਸਟ ਬੱਚੇ ਦਾ ਹੁੰਦਾ, ਨਾ ਕਿ ਮਦਰ ਦਾ ਹੁੰਦਾ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi। ਬਹੁਤ ਵਾਰ ਹੁੰਦਾ ਹੈ ਕਿ ਪ੍ਰੈਗਨੈਂਸੀ ਵਾਲੀਆਂ ਜਿਹੜੀਆਂ ਲਾਈਨਾਂ ਹੈਗੀਆਂ ਨੇ, ਜਦੋਂ ਅਸੀਂ ਟੈਸਟ ਕਰਦੇ ਹਾਂ ਤਾਂ ਉਹ ਦੋ ਹੋ ਜਾਂਦੀਆਂ ਨੇ ਪਿੰਕ ਵਾਲੀਆਂ, ਤੇ ਪਰਿਵਾਰ ਦੇ ਵਿੱਚ ਖੁਸ਼ੀ ਦਾ ਮਾਹੌਲ ਪੈਦਾ ਹੋ ਜਾਂਦਾ ਹੈ। ਪਰ ਜਦੋਂ ਅਸੀਂ ਡਾਕਟਰ ਕੋਲ ਜਾਂਦੇ ਹਾਂ, ਡਾਕਟਰ ਬੱਚੇ ਦੀ ਸਿਹਤ ਵਾਸਤੇ, ਮਾਂ ਦੀ health ਵਾਸਤੇ ਸਕੈਨ ਕਰਵਾਉਣ ਦੀ ਗੱਲ ਕਰਦੇ ਨੇ, ਤਾਂ ਉੱਥੇ ਜਾ ਕੇ ਪਤਾ ਲੱਗਦਾ ਹੈ ਕਿ ਇੱਥੇ ਤੇ ਕੁਝ ਹੈ ਹੀ ਨਹੀਂ, ਬੜੀ ਪ੍ਰੋਬਲਮ ਹੈਗੀ ਹੈ ਇਹ ਵਾਲੀ ਜਿਹੜੀ ਇਸ ਵੇਲੇ ਸਾਡੀਆਂ ਭੈਣਾਂ ਨੂੰ, ਨਵੇਂ ਵਿਆਹੇ ਜੋੜਿਆਂ ਨੂੰ ਇਹ ਪ੍ਰੋਬਲਮ ਆ ਰਹੀ ਹੈ। ਕੀ ਪ੍ਰੋਬਲਮ ਹੈ, ਕੀ ਇਹਦਾ ਹੱਲ ਹੈ, ਕਿਵੇਂ ਅਸੀਂ ਐਮਪਟੀ ਸੈਕ ਜਿਹਨੂੰ ਕਹਿੰਦੇ ਨੇ ਉਸ ਨੂੰ ਜਿਹੜਾ ਕਨਵਰਟ ਕਰ ਸਕਦੇ ਹਾਂ ਪਰਮਾਨੈਂਟ ਪ੍ਰੈਗਨੈਂਸੀ ਦੇ ਵਿੱਚ। ਸਾਡੇ ਨਾਲ ਨੇ ਸੀਨੀਅਰ ਨਰਸਿੰਗ ਆਫੀਸਰ ਹਰਮੀਤ ਜੀ, ਜਿਹੜੇ ਇਸ ਵਿਸ਼ੇ ਦੇ ਉੱਤੇ ਗੱਲਬਾਤ ਸਾਡੇ ਨਾਲ ਕਰਨ ਲਈ ਤਿਆਰ ਨੇ। ਹਰਮੀਤ ਜੀ, ਬਹੁਤ ਬਹੁਤ ਸਵਾਗਤ ਹੈ ਇੱਕ ਵਾਰ ਫੇਰ ਤੁਹਾਡਾ Haqeeqat TV Punjabi ਤੇ।
ਧੰਨਵਾਦ ਸਰ ਤੁਹਾਡਾ ਵੀ, ਤੇ ਪਿਆਰ ਭਰੀ ਸਤਿ ਸ੍ਰੀ ਅਕਾਲ, ਸਤਿਕਾਰਯੋਗ ਸਤਿ ਸ੍ਰੀ ਅਕਾਲ ਮੇਰੇ ਉਹਨਾਂ ਦਰਸ਼ਕਾਂ ਨੂੰ ਜੋ ਮੇਰੇ ਫਾਰਮੂਲੇਸ਼ਨ ਦਾ ਬਹੁਤ ਹੱਦ ਤੱਕ ਫਾਇਦਾ ਲੈ ਰਹੇ। ਇੱਥੋਂ ਤੱਕ ਕਿ 12-12 ਸਾਲਾਂ ਬਾਅਦ ਵੀ ਪ੍ਰੈਗਨੈਂਸੀ ਉਹਨਾਂ ਨੂੰ ਮੇਰੇ ਫਾਰਮੂਲੇਸ਼ਨ ਨਾਲ ਠਹਿਰ ਰਹੀ ਹੈ।
ਮੈਮ, ਕਿਉਂਕਿ ਅਸੀਂ ਲਗਾਤਾਰ ਵੀਡੀਓਜ਼ ਪਾ ਰਹੇ ਹਾਂ ਤੇ ਸਾਨੂੰ ਸਵਾਲ ਵੀ ਉਸ ਤਰ੍ਹਾਂ ਦੀ ਆ ਰਹੇ ਨੇ, ਸਾਨੂੰ ਜਿਹੜੇ ਸਵਾਲ ਆਏ ਨੇ ਅਸੀਂ ਤੁਹਾਡੇ ਨਾਲ ਡਿਸਕਸ ਕਰਨ ਲੱਗੇ ਹਾਂ ਅੱਜ। ਐਮਪਟੀ ਸੈਕ ਕੀ ਪ੍ਰੋਬਲਮ ਹੁੰਦੀ ਹੈ ਜੀ, ਇਹ ਕੀ ਮਸਲਾ ਹੈ? ਪ੍ਰੈਗਨੈਂਸੀ ਜਦੋਂ ਟੈਸਟ ਕਰਦੇ ਹਾਂ ਤਾਂ ਉਹ ਪ੍ਰੈਗਨੈਂਸੀ ਪੋਜ਼ਿਟਿਵ ਆ ਜਾਂਦੀ ਹੈ, ਮਹੀਨੇ ਡੇਢ ਮਹੀਨੇ ਬਾਅਦ, 2 ਮਹੀਨੇ ਬਾਅਦ ਅਸੀਂ ਸਕੈਨ ਕਰਾਉਂਦੇ ਹਾਂ, ਉਹ ਕਹਿੰਦੇ ਜੀ ਹਜੇ ਕੁਝ ਵੀ ਹੈ ਨਹੀਂ।
ਸਰ, ਐਮਟੀ ਸੈਕ ਜਿਹੜੀ ਹੈ ਸਰ, ਇਹ ਬਲਾਈਟਡ ਓਵਮ ਬਣ ਜਾਂਦਾ ਹੈਗਾ।
ਬਲਾਈਟਡ ਓਵਮ
ਜੀ, ਬਲਾਈਟਡ ਓਵਮ ਬਣ ਜਾਂਦਾ ਹੈ। ਪ੍ਰੈਗਨੈਂਸੀ ਪੋਜ਼ਿਟਿਵ ਆ ਜਾਂਦੀ ਹੈਗੀ ਹੈ ਪੇਸ਼ੈਂਟ ਦੀ। ਜਦੋਂ ਉਹ ਕਪਲ ਚੈੱਕ ਕਰਦਾ ਫਸਟ ਟਾਈਮ, ਤਾਂ ਉਹੀ ਤੁਸੀਂ ਜਿਹੜੀ ਡਬਲ ਲਾਈਨ ਦੀ ਗੱਲ ਕਰ ਰਹੇ ਹੋ, ਉਹਨਾਂ ਦਾ ਪੋਜ਼ਿਟਿਵ ਆਉਂਦਾ ਹੈ, ਉਹਨਾਂ ਨੂੰ ਲੱਗਦਾ ਹੈ ਕਿ ਪ੍ਰੈਗਨੈਂਸੀ ਹੋ ਗਈ ਹੈ ਤੇ ਉਹ ਵਾਕਈ ਉਹ ਹਾਂ, ਖੁਸ਼ ਹੋ ਜਾਂਦੇ ਹੈਗੇ, ਘਰ ਦੇ ਵਿੱਚ ਬਹੁਤ ਵਧੀਆ ਮਾਹੌਲ ਬਣ ਜਾਂਦਾ ਆ।
ਖੁਸ਼ ਹੋ ਜਾਂਦੇ।
ਪਰ ਜਦੋਂ ਉਹ ਫਸਟ ਅਲਟਰਾਸਾਊਂਡ ਕਰਾਉਂਦੇ ਹੈਗੇ ਆ, ਉਦੋਂ ਪਾਣੀ ਦੀ ਥੈਲੀ ਹੀ ਉਹ ਕਹਿੰਦੇ ਕਿ ਜੇ ਇਹਦੇ 'ਚ ਬੱਚੇ ਦੇ ਅੰਗ ਨਹੀਂ ਬਣੇ, ਕਿਉਂਕਿ ਉਹ ਬਣ ਜਾਂਦਾ ਸਰ, ਪੋਜ਼ਿਟਿਵ ਹੋਣ ਬਾਅਦ ਸੈਕ ਬਣ ਜਾਂਦੀ ਹੈਗੀ ਹੈ, ਪਰ ਅੰਦਰ ਉਹਦੇ ਬੱਚੇ ਦੇ ਅੰਗ ਨਹੀਂ ਤਿਆਰ ਹੁੰਦੇ ਹੈਗੇ। ਜੋ ਅੰਗ ਤਿਆਰ ਨਹੀਂ ਹੈਗੇ ਤਾਂ ਸਰ ਉਹਨੂੰ ਭਾਵੇਂ 6 ਮਹੀਨੇ ਰੱਖ ਲਓ, ਆਪਣੇ ਆਪ ਹੀ ਟਰਮੀਨੇਟ ਵੀ ਹੋ ਜਾਣੀ ਹੁੰਦੀ ਤੇ ਟਰਮੀਨੇਟ ਆਪਾਂ ਕਰਾ ਵੀ ਸਕਦੇ ਹੈਗੇ ਆ।
ਠੀਕ ਹੈ। ਤੇ ਮੈਮ ਫਿਰ ਇਹ ਜਿਹੜੀ ਪ੍ਰੋਬਲਮ ਹੈ ਐਮਪਟੀ ਸੈਕ ਦੀ, ਮੈਂ ਇਹ ਜਾਣਨਾ ਚਾਹੁੰਦਾ ਕਿ ਆ ਕਿਉਂ ਰਹੀ ਹੈ? ਬਹੁਤ ਸਾਡੀਆਂ ਭੈਣਾਂ ਨੂੰ ਸੈਕਿੰਡ ਟਾਈਮ ਦੇ ਉੱਤੇ, ਬਹੁਤ ਸਾਡੀਆਂ ਭੈਣਾਂ ਨੂੰ ਫਸਟ ਟਾਈਮ ਦੇ ਉੱਤੇ ਇਹ ਪ੍ਰੋਬਲਮ ਆ ਰਹੀ ਹੈ।
ਸਰ, ਕਈ ਵਾਰੀ ਤੇ ਇਹ ਫਸਟ ਟਾਈਮ ਤੇ ਹੀ ਪ੍ਰੋਬਲਮ ਆਉਂਦੀ ਹੈਗੀ ਹੈ, ਤੇ ਫਿਰ ਉਹਨਾਂ ਦਾ ਬਾਰ-ਬਾਰ ਇਹੀ ਰੀਅਕਰ ਹੁੰਦਾ ਰਹਿੰਦਾ ਕਿ ਪੋਜ਼ਿਟਿਵ ਆ ਗਈ, ਖਾਲੀ ਸੈਕ ਬਣਦੀ, ਖਾਲੀ ਸੈਕ ਬਣਦੀ ਹੈ। ਬੜੇ ਹੱਦ ਤੱਕ ਪੇਸ਼ੈਂਟ ਨੂੰ ਇਦਾਂ ਹੀ ਰਹਿੰਦਾ। ਤੇ ਇਹਦਾ ਸਭ ਤੋਂ ਵੱਡਾ ਰੀਜ਼ਨ ਜਿਹੜਾ ਹੈ ਸਰ, ਉਹ ਕ੍ਰੋਮੋਸੋਮ ਐਬਨੋਰਮੈਲਿਟੀਜ਼ ਵੀ ਅਸੀਂ ਇਸ ਨੂੰ ਕਾਊਂਟ ਕਰ ਸਕਦੇ ਹੈਗੇ ਆ। ਤੇ ਸਰ, ਇਹ ਜੈਨੇਟਿਕਲੀ ਡਿਫੈਕਟ ਵੀ ਹੁੰਦਾ ਹੈਗਾ, ਐਗ ਔਰ ਸਪਰਮ ਦਾ, ਦੋਨਾਂ ਦਾ ਹੀ ਹੋ ਸਕਦਾ ਹੈਗਾ।
ਮਤਲਬ ਪ੍ਰੋਬਲਮ ਬੰਦੇ 'ਚ ਵੀ ਹੋ ਸਕਦੀ ਹੈ, ਪ੍ਰੋਬਲਮ ਜਨਾਨੀ 'ਚ ਵੀ ਹੋ ਸਕਦੀ ਹੈ।
ਦੋਨਾਂ ਦੇ ਵਿੱਚ, ਐਗ ਔਰ ਸਪਰਮ ਦੋਨਾਂ ਦੀ ਪ੍ਰੋਬਲਮ ਹੋ ਸਕਦੀ ਹੈਗੀ ਹੈ। ਤੀਸਰੀ ਗੱਲ ਲਗਾਓ ਸਰ, ਜਿਹੜੇ ਅਸੀਂ ਕਾਮਨ ਹਰ ਵਾਰੀ ਡਿਸਕਸ ਕਰਦੇ ਹਾਂ, ਕਿਉਂਕਿ ਅਗਰ ਫਸਟ ਪ੍ਰੈਗਨੈਂਸੀ ਵਧੀਆ ਹੋ ਗਈ ਹੈ, ਸੈਕਿੰਡ ਮੀਨਸ ਉਹਨਾਂ ਦੀ ਵੱਧਦੀ ਏਜ ਤੇ ਉਹਨਾਂ ਦਾ ਐਗ ਔਰ ਸਪਰਮ ਦੀ ਕੁਆਲਿਟੀ ਦਾ ਪੂਅਰ ਹੋਣਾ ਸਭ ਤੋਂ ਵੱਡਾ ਕਾਜ਼ ਇਹ ਵੀ ਦੇਖਿਆ ਜਾ ਰਿਹਾ ਹੈ।
ਪਰ ਮੈਮ, ਬਹੁਤ ਵਾਰ ਹੁੰਦਾ ਜੀ ਕਿ ਅਸੀਂ ਡਾਕਟਰ ਕੋਲ ਜਾਂਦੇ ਹਾਂ ਜਦੋਂ ਐਮਪਟੀ ਸੈਕ ਲੈ ਕੇ, ਬਿਲਾਈਟਡ ਓਵਮ ਲੈ ਕੇ, ਤਾਂ ਉਹ ਕਹਿੰਦੇ ਨੇ ਜੀ ਥੋੜਾ ਜਿਹਾ ਵੇਟ ਕਰ ਲਓ ਤੇ ਹੋ ਸਕਦਾ ਧੜਕਣ ਬਣ ਜੇ, ਹੋ ਸਕਦਾ ਜਿਹੜੀ ਡਿਵੈਲਪਮੈਂਟ ਦੀ ਕੋਈ ਹੋਰ ਸਟੇਜ ਆ ਜੇ। ਉਹ ਫਿਰ ਕਿਸ ਆਧਾਰ ਦੇ ਉੱਤੇ ਕਹਿੰਦੇ ਨੇ ਜਦੋਂ ਤੁਸੀਂ ਕਹਿ ਰਹੇ ਵੀ ਸਿਰਫ ਪਾਣੀ ਦੀ ਥੈਲੀ ਹੁੰਦੀ ਹੈ?
ਸਰ, ਇਸ ਦੇ ਵਿੱਚ ਸਾਨੂੰ ਗੌਰ ਕਰਨਾ ਪਏਗਾ ਪੇਸ਼ੈਂਟ ਨੂੰ ਓਵੂਲੇਸ਼ਨ ਤੇ ਇੰਪਲਾਂਟੇਸ਼ਨ ਤੇ, ਕਿਉਂਕਿ ਜਿਵੇਂ ਉਹ ਕਹਿੰਦੇ ਨੇ ਕਿ ਵੇਟ ਕਰ ਲਓ, ਸ਼ਾਇਦ ਧੜਕਣ ਬਣ ਜਾਏ, ਤੇ ਅੱਜ ਦੇ ਟਾਈਮ ਤੇ ਪੇਸ਼ੈਂਟ ਨੂੰ ਇਹੀ ਕਲੀਅਰ ਨਹੀਂ ਹੁੰਦਾ ਹੈਗਾ ਬਹੁਤ ਹੱਦ ਤੱਕ ਕਿ ਉਹਨਾਂ ਦਾ ਓਵੂਲੇਸ਼ਨ ਕਦੋਂ ਹੋ ਰਿਹਾ।
ਅੱਛਾ।
ਜਿਵੇਂ ਅਸੀਂ ਹਰ ਵਾਰ ਦੀ ਤਰ੍ਹਾਂ ਗੱਲ ਕਰਦੇ ਹਾਂ ਕਿ ਅਗਰ 14th ਡੇ ਓਵੂਲੇਸ਼ਨ ਹੋ ਰਿਹਾ ਹੈ ਤੇ ਸਰ, ਜਿਹੜੀ ਪ੍ਰੈਗਨੈਂਸੀ ਹੈਗੀ ਹੈ, ਇੰਪਲਾਂਟੇਸ਼ਨ ਹੈਗੀ ਹੈ, ਉਹ 21 ਤੋਂ 23ਵੇਂ ਦਿਨ ਹੁੰਦੀ ਆ। ਤੇ ਜੇ ਮੰਨ ਲਓ ਥੋੜਾ ਦਿਨ ਓਵੂਲੇਸ਼ਨ ਤੇ ਡਿਲੇ ਹੋ ਗਏ, ਕਿਉਂਕਿ ਇਰੈਗੂਲਰ ਪੀਰੀਅਡ ਹੋਣ ਕਰਕੇ ਕਈ ਵਾਰੀ ਪੀਰੀਅਡ 35 ਦਿਨ ਤੇ, 38 ਦਿਨ ਤੇ, 40 ਦਿਨ ਤੇ ਇਹ ਹੋਣ ਕਰਕੇ ਅਗਰ ਉਹਨਾਂ ਦਾ ਓਵੂਲੇਸ਼ਨ ਜਿਹੜਾ ਹੈ ਉਹ 18ਵੇਂ ਦਿਨ ਠਹਿਰ ਰਿਹਾ 14ਵੇਂ ਦੀ ਬਜਾਏ, ਤਾਂ ਫਿਰ 21 ਤੋਂ 23 ਦੀ ਬਜਾਏ ਆਪਾਂ ਇੰਪਲਾਂਟੇਸ਼ਨ ਜਿਹੜਾ ਉਹਨੂੰ ਹੋਰ ਇੱਕ ਹਫਤਾ ਅੱਗੇ ਲੈ ਜਾਈਏ, ਮਤਲਬ 28 ਤੋਂ 32 35 ਦਿਨ ਦੇ ਵਿੱਚ।
ਜੀ ਜੀ।
ਇਸ ਕੇਸ ਦੇ ਵਿੱਚ ਆਪਾਂ ਇਸ ਨੂੰ ਕਹਿ ਦਾਂਗੇ ਡਿਲੇਡ ਕਨਸੈਪਸ਼ਨ। ਤਾਂ ਇੱਥੇ ਹੁੰਦਾ ਕੀ ਹੈ, ਜੇ ਤਾਂ 14ਵੇਂ ਦਿਨ ਦੀ ਓਵੂਲੇਸ਼ਨ ਹੈ ਤੇ ਇੰਪਲਾਂਟੇਸ਼ਨ 21 ਤੋਂ 23ਵੇਂ ਦਿਨ, ਮੀਨਸ ਫਿਰ ਤਾਂ ਸਰ 6 ਵੀਕਸ ਤੇ, ਮਤਲਬ ਚੌਥੇ ਵੀਕ, 4 ਵੀਕ ਤੋਂ ਬਾਅਦ 6 ਵੀਕ ਤੇ ਉਹਨਾਂ ਦੀ ਜਿਹੜੀ ਹੈ ਪ੍ਰੈਗਨੈਂਸੀ ਪੋਜ਼ਿਟਿਵ ਆ ਜਾਏਗੀ।
ਹੂੰ
ਔਰ ਅਗਰ ਡਿਲੇਡ ਕਨਸੈਪਸ਼ਨ ਹੈ ਫਿਰ ਉਹਨਾਂ ਨੂੰ ਹਫਤਾ ਹੋਰ ਅੱਗੇ ਹੋ ਜਾਏਗਾ, ਮੀਨਸ ਹਨਾ ਧੜਕਣ ਬਣਨ ਤੇ।
ਹੂੰ। ਜੀ ਜੀ।
ਤਾਂ ਕਰਕੇ ਡਾਕਟਰ ਕਹਿੰਦੇ ਕਿ ਹਫਤਾ ਹੋਰ ਦੇਖ ਲਓ ਕਿ ਮੇਬੀ ਧੜਕਣ ਆ ਜਾਏ।
ਹੂੰ ਹੂੰ।
ਕਿਉਂਕਿ ਇਹਦੇ 'ਚ ਇਹ ਹੁੰਦਾ ਸਰ, ਨਾਰਮਲ ਕੇਸ ਦੇ ਵਿੱਚ ਜਿਹੜੀ ਜੈਸਟੇਸ਼ਨਲ ਸੈਕ ਬਣਦੀ ਹੈਗੀ ਹੈ ਉਹ 4th week ਤੇ ਬਣਦੀ ਹੈ, ਤੇ ਜਿਹੜੀ ਯੋਕ ਸੈਕ ਬਣਦੀ ਹੈ ਸਰ, ਯੋਕ ਸੈਕ ਹੈ ਨਾ, ਅੰਦਰ ਯੋਕ ਬਣ ਜਾਂਦਾ ਹੈਗਾ, ਉਹ ਸਰ ਪੰਜਵੇਂ ਵੀਕ 'ਚ ਬਣਦੀ ਹੈਗੀ ਹੈ।
ਠੀਕ ਹੈ। ਹਾਂਜੀ ਹਾਂਜੀ ਹਾਂਜੀ।
ਜਿਹੜੀ ਫੀਟਲ ਦੀ ਹਾਰਟ ਬੀਟ ਆਉਂਦੀ ਹੈਗੀ ਹੈ ਉਹ 6th week ਦੇ ਵਿੱਚ ਬੱਚੇ ਦੀ ਫੀਟਲ ਹਾਰਟ ਬਣ ਜਾਂਦੀ ਹੈ, 6ਵੇਂ ਵੀਕ ਦੇ ਵਿੱਚ। ਪਰ ਡਿਲੇਡ ਕਨਸੈਪਸ਼ਨ ਦੇ ਵਿੱਚ 6ਵੇਂ ਦਾ 7ਵਾਂ ਵੀਕ ਵੀ ਹੋ ਸਕਦਾ ਹੈ।
ਪਰ ਮੈਮ, ਬਹੁਤ ਵਾਰ ਹੁੰਦਾ ਕਿ ਚਾਂਸਸ ਨੇ ਜਿਹੜੇ ਫਿਰ ਉਹ ਕਹਿੰਦੇ ਜੀ ਇਹ ਤਾਂ ਅਬੋਰਟ ਹੀ ਕਰਵਾਉਣਾ ਪਏਗਾ ਹੁਣ।
ਮੈਜੋਰਿਟੀ ਆਫ the cases ਦੇ ਵਿੱਚ ਹੁੰਦਾ ਹੈ ਕਿ ਅਬੋਰਟ ਹੀ ਕਰਾਉਣਾ ਪੈਂਦਾ ਕਿ ਅਗਰ ਉਹਨਾਂ ਦੇ ਐਕਿਊਰੇਟ ਟਾਈਮ ਤੇ ਨਹੀਂ ਧੜਕਣ ਬਣੀ ਤਾਂ ਫਿਰ ਉਹ ਖਾਲੀ ਸੈਕ ਹੀ ਪਈ ਰਹਿੰਦੀ ਹੈਗੀ। ਉਹਦੇ 'ਚ ਡਾਕਟਰ ਡੀਐਨਸੀ ਕਰਦੇ ਆ ਜਾਂ ਮੈਡੀਸਿਨ ਦੇ ਦਿੰਦੇ ਆ, ਮੈਡੀਕਲੀ ਟਰੀਟਮੈਂਟ ਮੈਡੀਸਿਨ ਦੇ ਕੇ ਉਹ ਉਹਨਾਂ ਦਾ ਬਲੀਡ ਹੋ ਜਾਂਦਾ, ਮੀਨਸ ਪੀਰੀਅਡ ਉਹਨਾਂ ਦੇ ਜਿਹੜੇ ਬਣ ਜਾਂਦੇ, ਨਿਕਲ ਪੀਰੀਅਡ ਸਟਾਰਟ ਹੋ ਜਾਂਦੇ ਆ।
ਹੂੰ ਹੂੰ। ਜੀ ਜੀ।
ਪਰ ਇੱਕ ਕੇਸ ਹੋਰ ਵੀ ਹੁੰਦਾ ਸਰ, ਇਹ ਚੀਜ਼ ਵੀ ਸੋਚਣ ਸਮਝਣ ਵਾਲੀ ਗੱਲ ਹੈ ਵੀ ਇਹ ਹੁੰਦਾ ਕਿਉਂ ਆ, ਹਨਾ।
ਹੂੰ।
ਤੇ ਹੁਣ ਇਹ ਜਿਸ ਤਰ੍ਹਾਂ ਕਿ ਇੰਪਲਾਂਟੇਸ਼ਨ ਜਦੋਂ ਹੁੰਦਾ ਹੈ ਤੇ ਜਿਹੜੇ ਸੈਲਸ ਦੇ ਬੀਟਾ ਜਿਸ ਸੈੱਲ ਹੈਗੇ ਹੈ, ਇਹ ਸੈੱਲਸ ਡਿਵਾਈਡ ਹੁੰਦੇ ਹੈਗੇ ਆ। ਡਿਵਾਈਡ ਹੋਣ ਤੋਂ ਬਾਅਦ ਇਹ ਸੈੱਲਸ ਦੇ ਥਰੂ ਹੀ ਸਾਨੂੰ ਪਤਾ ਲੱਗਦਾ ਹੈ ਕਿ ਬੱਚੇ ਦੀ ਧੜਕਣ ਬਣ ਗਈ ਹੈ ਕਿ ਨਹੀਂ ਬਣੀ। ਤੇ ਹੁੰਦਾ ਕੀ, ਅਸੀਂ ਅਕਸਰ ਇਸ ਕੇਸ ਦੇ ਵਿੱਚ ਇਹ ਬਲੱਡ ਟੈਸਟ ਵੀ ਕਰਾਉਂਦੇ ਹਾਂ, ਬੀਟਾ ਬਲੱਡ ਟੈਸਟ ਵੀ ਕਰਾਈਦੇ ਤਾਂ ਕਿ ਪਤਾ ਲੱਗ ਜੇ ਕਿ ਬੱਚੇ ਦੀ ਫੀਟਲ ਹਾਰਟ ਪੂਰੀ ਬਣੀ ਹੈ ਕਿ ਨਹੀਂ ਬਣੀ, ਪ੍ਰੋਪਰ ਗਰੋਥ ਹੋਈ ਹੈ ਕਿ ਨਹੀਂ ਹੋਈ ਹੈਗੀ।
ਜੀ ਜੀ ਅੱਛਾ ਮੈਮ, ਪਰ ayurveda ਦੇ ਵਿੱਚ ਇਸ ਮਾਮਲੇ ਦਾ ਹੱਲ ਹੈ ਜਾਂ ਫਿਰ ਜਿਹੜੇ ਲੋਕ ਇਸ ਵੇਲੇ ਐਲੋਪੈਥੀ ਦਾ ਵੀ ਟਰੀਟਮੈਂਟ ਕਰਾ ਰਹੇ ਨੇ ਐਮਪਟੀ ਸੈਕ ਵਾਲਾ, ਤੇ ਉਹ ਕੀ ਮਤਲਬ ਮੇਰਾ ਸਵਾਲ ਇਹ ਹੈ ਕਿ ਐਲੋਪੈਥੀ ਦੇ ਨਾਲ ਨਾਲ ਮਾਡਰਨ ਮੈਡੀਕਲ ਸਾਇੰਸ ਦੀ ਸਮਝ ਦੇ ਨਾਲ ਨਾਲ ਕੀ ਅਸੀਂ ਆਯੁਰਵੈਦਿਕ ਟਰੀਟਮੈਂਟ, ਆਯੁਰਵੈਦਿਕ ਇਲਾਜ, ਆਯੁਰਵੈਦਿਕ ਨੁਸਖੇ ਆਪਣੇ ਇਲਾਜ ਦੇ ਵਿੱਚ ਸ਼ਾਮਿਲ ਕਰ ਸਕਦੇ ਹਾਂ? ਉਹਦਾ ਕੋਈ ਨੁਕਸਾਨ ਤਾਂ ਨਹੀਂ ਹੈ? ਜੇ ਨੁਕਸਾਨ ਹੈ ਤਾਂ ਕੀ ਹੋ ਸਕਦਾ ਹੈ? ਜੇ ਨਹੀਂ ਹੈ ਤਾਂ ਫਿਰ ਇਹ ਜਿਹੜੀ ਪ੍ਰੋਸੈਸ ਹੈਗਾ ਐਮਪਟੀ ਸੈਕ ਵਾਲਾ, ਇਹਨੂੰ ਕਿਵੇਂ ਆਪਣੀ ਜ਼ਿੰਦਗੀ ਚੋਂ ਕੱਢਿਆ ਜਾ ਸਕਦਾ ਹੈ?
ਸਰ, ਤੁਹਾਡਾ ਸਵਾਲ ਹੈ ਕਿ ਐਲੋਪੈਥੀ ਟ੍ਰੀਟਮੈਂਟ ਦੇ ਨਾਲ ਨਾਲ ਕੀ ਅਸੀਂ ayurveda ਟ੍ਰੀਟਮੈਂਟ ਲੈ ਸਕਦੇ ਹਾਂ
ਜੀ, ਜਿਹਦੇ ਨਾਲ ਐਮਪਟੀ ਸੈਕ ਦੀ ਪ੍ਰੋਬਲਮ ਸਾਡੀ ਖਤਮ ਹੋ ਜਾਏ? ਜੀ,
ਸੋਲਵ ਹੋ ਜੇ? ਤਾਂ ਸਰ ਦੇਖੋ, ਹੁਣ ਇਹ 'ਚ ਸਵਾਲ ਇਹ ਆਂਦਾ ਆ ਕਿ ayurveda ਜਿਹੜੀਆਂ ਮੈਡੀਸਿਨਸ ਹੈ ਉਹ ਤਾਂ ਇੱਕ ਤਰ੍ਹਾਂ ਦੀ ਕਿਚਨ ਫਾਰਮੇਸੀ ਹੈ ਨਾ, ਆਪਣੀ healthy ਫਾਰਮੇਸੀ ਹੈ।
ਠੀਕ। ਹੂੰ
ਤੇ ਜਦ ਵੀ ਆਪਾਂ ਐਲੋਪੈਥੀ ਟ੍ਰੀਟਮੈਂਟ ਲੈਂਦੇ ਆ ਤਾਂ ਡਾਕਟਰਸ ਹਮੇਸ਼ਾ ਆਪਾਂ ਨੂੰ ਕਹਿੰਦੇ ਕਿ ਤੁਸੀਂ ਚੰਗੀ ਡਾਈਟ ਲੈਣੀ ਹੈ, ਨਟਸ ਖਾਣੇ ਹੈ, ਚੰਗੀ ਖੁਰਾਕ ਖਾਣੀ ਹੈਗੀ ਹੈ।
ਹੂੰ
ਤਾਂ ਇਹ ਵੀ ਇੱਕ ਖੁਰਾਕ ਹੈ। ਡੈਫੀਨੇਟਲੀ ਅੱਜ ਦੇ ਟਾਈਮ ਤੇ ਬਹੁਤ ਐਂਡ ਬਹੁਤ ਕਪਲ ਇਸ ਤਰ੍ਹਾਂ ਦੇ ਹੈਗੇ ਆ ਜਿਨ੍ਹਾਂ ਨੂੰ ਮੋਲਰ ਪ੍ਰੈਗਨੈਂਸੀ, ਐਮਟੀ ਸੈਕ ਦੀ ਪ੍ਰੋਬਲਮ ਸੀਗੀ ਤੇ ਉਹ ਆਪਣੇ ਕੋਲੋਂ ਮੈਡੀਸਨ ਮਹੀਨਾ ਹੀ ਖਾਂਦੇ ਆ ਸਰ। ਜਿਸ ਤਰ੍ਹਾਂ ਕਿ ਫੋਰ ਐਗਜ਼ਾਮਪਲ ਮੈਂ ਗੱਲ ਕਰਾਂ, ਮੇਰੇ ਇਸ ਟਾਈਮ ਤੇ ਬਹੁਤ ਸਾਰੇ ਪੇਸ਼ੈਂਟ ਚੱਲ ਰਹੇ ਆ ਜਿਨ੍ਹਾਂ ਨੂੰ ਇਹ ਪ੍ਰੋਬਲਮ ਸੀਗੀ ਤੇ ਵਿਦ ਇਨ ਅ ਮੰਥ ਉਹਨਾਂ ਦੀ ਇਹ ਪ੍ਰੋਬਲਮ 11 11 12 12 ਸਾਲਾਂ ਬਾਅਦ ਸੋਲਵ ਕੀਤੀ ਹੈ।
ਹੂੰ
ਉਹ ਕਿਸ ਤਰ੍ਹਾਂ ਸੋਲਵ ਕੀਤੀ ਹੈ ਸਰ, ਇਹ ਆਪਾਂ ਦੇਖ ਰਹੇ ਹੈਗੇ ਆ। ਸਰ, ਇਹ ਗਰਭਧਾਰਕ ਯੋਗ ਹੈ।
ਠੀਕ ਹੈ।
ਗਰਭਧਾਰਕ ਯੋਗ ਉਹਨਾਂ ਨੇ, ਮੈਂ ਹੁਣੇ ਆਪਾਂ ਗੱਲ ਕੀਤੀ ਨਾ ਕਿ ਓਵੂਲੇਸ਼ਨ ਤੇ ਇੰਪਲਾਂਟੇਸ਼ਨ ਮਤਲਬ ਇਰੈਗੂਲਰ ਟਾਈਮ ਤੇ ਹੁੰਦਾ ਹੈ।
ਜੀ ਜੀ ਜੀ।
ਸਰ, ਇਹ ਗਰਭਧਾਰਕ ਮੈਂ ਉਹਨਾਂ ਨੂੰ ਪੀਰੀਅਡ ਦੇ ਸੈਕਿੰਡ ਡੇ ਜਾਂ ਥਰਡ ਡੇ ਸ਼ੁਰੂ ਕਰਾ ਦਿੰਦੀ ਆ। ਇਸ ਤਰ੍ਹਾਂ ਦੇ ਕੇਸ ਦੇ ਵਿੱਚ ਇਹ ਸਰ ਸਿਰਫ 12 ਹੀ ਟੈਬਸ ਹੈਗੀਆਂ, 5-6 ਡੇਜ਼ ਚੱਲਦੀਆਂ।
ਹੂੰ
ਓਵੂਲੇਸ਼ਨ ਇਹਦੇ ਨਾਲ ਸਟਰੋਂਗ ਬਣ ਜਾਂਦਾ ਕਿਉਂਕਿ ਪੂਅਰ ਐਗ ਔਰ ਸਪਰਮ ਕੁਆਲਿਟੀ ਦੀ ਗੱਲ ਕੀਤੀ। Then sir ਆਪਾਂ ਨੇ ਇਹ you power ਯੋਗ ਜੋ ਕਿ ਸਟਰੋਂਗ ਇੰਪਲਾਂਟੇਸ਼ਨ ਵਾਸਤੇ ਇਹ you power ਯੋਗ ਹੈ ਸਰ।
ਓਕੇ।
ਇਹ ਇੰਪਲਾਂਟੇਸ਼ਨ ਨੂੰ ਸਟਰੋਂਗ ਬਣਾਉਣ ਵਾਸਤੇ ਆਪਾਂ ਨੇ ਇਹ you power ਯੋਗ ਸ਼ੁਰੂ ਕਰ ਲੈਣਾ।
ਹੂੰ
ਹੋਣਾ ਕੀ ਹੈ ਸਰ, ਪਹਿਲਾਂ ਉਹਨਾਂ ਨੂੰ 3 ਮੰਥਸ ਇਹ ਮੈਡੀਸਿਨ ਸੁਭਾਗਿਆ ਖਾਣੀ ਪਏਗੀ। ਜਦੋਂ ਉਹਨਾਂ ਨੂੰ ਲੱਗਦਾ ਕਿ ਸੁਭਾਗਿਆ 3 ਮਹੀਨੇ ਖਾ ਲਈ, ਭਾਵੇਂ 2 ਮਹੀਨੇ ਹੀ ਖਾ ਲਈ, ਇੱਥੋਂ ਤੱਕ ਪੇਸ਼ੈਂਟ ਹੈਗੇ ਸਰ, ਉਹ ਮਹੀਨਾ ਯੂਜ਼ ਕਰਕੇ ਨਾਲੋਂ ਨਾਲ ਇਹ ਯੂਜ਼ ਕਰਦੇ ਹੈਗੇ ਹੈ ਓਵੂਲੇਸ਼ਨ ਵਾਲੀ ਮੈਡੀਸਨ ਤੇ then ਉਹ you power ਯੋਗ ਸ਼ੁਰੂ ਕਰਦੇ।
ਠੀਕ ਹੈ।
ਉਹਨਾਂ ਨੂੰ ਸਰ ਪਹਿਲੇ ਮਹੀਨੇ ਦੀ ਪ੍ਰੈਗਨੈਂਸੀ ਵਧੀਆ ਠਹਿਰ ਜਾਂਦੀ ਹੈ ਤੇ ਉਹਨਾਂ ਦੀ ਜਿਹੜੀ ਐਮਟੀ ਸੈਕ ਵਾਲੀ ਪ੍ਰੋਬਲਮ ਹੈ ਉਹ ਜੜੋਂ ਹੀ ਖਤਮ ਹੋ ਜਾਂਦੀ ਸਰ, ਜੜੋਂ ਹੀ ਨਿਕਲ ਜਾਂਦੀ ਹੈਗੀ ਹੈ ਜੀ।
ਜੀ ਜੀ। ਅੱਛਾ ਮੈਮ, ਇੱਕ ਹੋਰ ਬੜਾ ਅਹਿਮ ਸਵਾਲ ਇੱਥੇ ਇਹ ਹੈ ਕਿ ਬਹੁਤ ਵਾਰ ਹੁੰਦਾ ਹੈ ਸਾਡੀਆਂ ਭੈਣਾਂ ਜਿਹੜੀਆਂ 6-6 7-7 ਸਾਲ ਹੋ ਗਏ ਜਿਨ੍ਹਾਂ ਨੂੰ, ਤੇ ਅਚਾਨਕ ਉਹਨਾਂ ਨੂੰ ਪ੍ਰੈਗਨੈਂਸੀ ਹੁੰਦੀ ਹੈ ਤੇ ਫਿਰ ਉਹ ਗੋਲੀ ਖਾ ਲੈਂਦੀਆਂ ਨੇ। ਗੋਲੀ ਖਾਣ ਤੋਂ ਬਾਅਦ ਮਤਲਬ ਉਹਨਾਂ ਨੂੰ ਬਾਅਦ ਚ ਪਤਾ ਲੱਗਦਾ ਹੈ ਕਿ ਯਾਰ ਸਾਨੂੰ ਤਾਂ ਪ੍ਰੈਗਨੈਂਸੀ ਹੋਈ ਸੀ, ਕਿਉਂਕਿ 7-8 ਸਾਲ ਉਹ ਨਾਰਮਲ ਕੱਢਦੇ ਹੁੰਦੇ ਨੇ, ਉਹਨਾਂ ਨੂੰ ਲੱਗਦਾ ਕਿ ਸਾਡੇ ਪੀਰੀਅਡਸ ਹਜੇ ਜਿਹੜਾ ਸਾਈਕਲ ਹੈ ਨਹੀਂ ਆਇਆ, ਤੇ ਇਸ ਕਰਕੇ ਉਹਨਾਂ ਨੂੰ ਲੱਗਦਾ ਕਿ ਆਪਣੀ ਮਰਜ਼ੀ ਨਾਲ। ਸਵਾਲ ਇੱਥੇ ਮੇਰਾ ਇਹ ਹੈ ਕਿ ਆਪਣੀ ਮਰਜ਼ੀ ਨਾਲ ਉਹਨਾਂ ਸਾਡੀਆਂ ਭੈਣਾਂ ਨੂੰ ਗੋਲੀ ਖਾਣੀ ਚਾਹੀਦੀ ਹੈ ਜਿਨ੍ਹਾਂ ਸਾਈਕਲ ਲਿਆਉਣ ਵਾਸਤੇ, ਜਿਨ੍ਹਾਂ ਨੂੰ 6-7 ਸਾਲ ਤੋਂ ਪ੍ਰੈਗਨੈਂਸੀ ਹੋਈ ਨਹੀਂ?
ਸਰ, ਤੁਹਾਡਾ ਸਵਾਲ ਨਾ ਇਹ ਬਹੁਤ ਇੰਪੋਰਟੈਂਟ ਹੈ, ਕਿਉਂਕਿ ਬੜੇ ਕੇਸਿਸ ਮੇਰੇ ਲਾਸਟ 24 ਇਅਰਸ ਦੇ ਵਿੱਚ ਇਸ ਤਰ੍ਹਾਂ ਦੇ ਹੋਏ ਹੈਗੇ ਆ ਕਿ ਉਹਨਾਂ ਨੂੰ 7-8 ਸਾਲ ਬਾਅਦ ਪ੍ਰੈਗਨੈਂਸੀ ਠਹਿਰੀ ਹੁੰਦੀ ਹੈਗੀ ਹੈ ਤੇ ਉਦੋਂ ਕਾਹਲੀਆਂ ਪੈ ਜਾਂਦੀਆਂ ਹੈਗੀ, ਕਿਉਂਕਿ ਦੇਖੋ ਸਰ, ਪ੍ਰੈਗਨੈਂਸੀ ਜਦੋਂ ਠਹਿਰਦੀ ਹੈ ਤੇ ਬਾਡੀ ਦੇ ਵਿੱਚ ਚੇਂਜਸ ਬਹੁਤ ਤਰ੍ਹਾਂ ਦੇ ਆਉਂਦੇ ਹੈਗੇ।
ਜਿਸ ਤਰ੍ਹਾਂ ਕਿ?
ਜਿਸ ਤਰ੍ਹਾਂ ਕਿ ਸਰ ਬਾਡੀ ਐਕ ਵੀ ਹੋ ਸਕਦਾ ਹੈ, ਮੂਡ ਸਵਿੰਗ ਵੀ ਹੋ ਸਕਦਾ ਹੈ, ਖਾਣ ਪੀਣ ਨੂੰ ਦਿਲ ਨਹੀਂ ਕਰਦਾ ਗਾ, ਉਹ ਸਟ੍ਰੈਸ ਲੈ ਜਾਂਦੀਆਂ ਹੈਗੀਆਂ ਤੇ ਉਹ ਇੱਥੋਂ ਤੱਕ ਕਿ ਕੁਝ ਖਾਂਦੀਆਂ ਪੀਂਦੀਆਂ ਹੀ ਨਹੀਂ ਹੈਗੀ, ਖਾਣਾ ਹੀ ਛੱਡ ਦਿੰਦੀਆਂ। ਇਦਾਂ ਦੇ ਬਾਡੀ ਦੇ ਵਿੱਚ ਚੇਂਜਸ ਆਉਂਦੇ ਆ।
ਪਰ ਮੈਂ ਮਾਫ ਕਰਨਾ ਤੁਹਾਨੂੰ, ਮੈਂ ਵਿੱਚੋਂ ਰੋਕ ਰਿਹਾ, ਵੱਡਾ ਲੱਛਣ ਕੀ ਹੋ ਸਕਦਾ? ਤੁਸੀਂ ਮੈਨੂੰ ਦੱਸ ਰਹੇ ਸੀ ਕਿ ਜਿਹੜੀ ਜਦੋਂ ਪ੍ਰੈਗਨੈਂਸੀ ਸਾਨੂੰ ਠਹਿਰ ਗਈ ਤੇ ਉਹ ਚੀਜ਼ਾਂ ਵੀ ਖਾਣ ਦਾ ਦਿਲ ਕਰਨ ਲੱਗ ਜਾਂਦਾ ਜਿਹੜਾ ਕਦੇ ਉਹਨਾਂ ਨੇ ਸੋਚਿਆ ਵੀ ਨਹੀਂ ਮੈਂ ਇਹ ਖਾ ਸਕਦਾ। ਇਹ ਵੀ ਇੱਕ ਵੱਡਾ ਲੱਛਣ ਹੁੰਦਾ।
ਸਰ, ਜਦੋਂ ਪ੍ਰੈਗਨੈਂਸੀ ਠਹਿਰਦੀ ਹੈਗੀ ਹੈ ਤਾਂ ਫਿਰ ਟੇਸਟ ਕੱਲਾ ਮਦਰ ਦਾ ਨਹੀਂ ਹੁੰਦਾਗਾ।
ਹਾਂਜੀ, ਜੀ ਜੀ,
ਟੇਸਟ ਜਿਹੜਾ ਭਰੂਣ ਹੈ ਨਾ ਅੰਦਰ ਐਮਬ੍ਰਿਓ ਹੈ ਸਰ, ਉਹਦਾ ਟੇਸਟ ਬਣਦਾ ਹੈ ਵੀ ਹੁਣ ਉਹ ਮੇਲ ਹੈ ਫੀਮੇਲ ਹੈ, ਇਹ ਡਿਪੈਂਡ ਕਰਦਾ ਸਰ। ਤੁਹਾਨੂੰ ਪਤਾ ਹੈ ਮੇਲ ਤੇ ਫੀਮੇਲ ਦੀਆਂ ਜਿਹੜੀਆਂ ਖਾਣ ਦੇ ਟੇਸਟ ਉਹ ਅਲੱਗ-ਅਲੱਗ ਹੁੰਦੇ ਹੈਗੇ ਆ।
ਠੀਕ ਹੈ।
ਉਹ ਇਸੇ ਤਰੀਕੇ ਉਹਨਾਂ ਦਾ ਸਰ ਡਿਪੈਂਡ ਕਰਦਾ ਹੈ ਕਿ ਉਹ ਤਾਂ ਹੀ ਤਾਂ ਪੁਰਾਣੇ ਟਾਈਮ ਤੇ ਦਾਈਆਂ ਜਿਹੜੀਆਂ ਸੀਗੀਆਂ ਉਹ ਟੇਸਟ ਤੋਂ ਵੀ ਅੰਦਾਜ਼ਾ ਲਾ ਲੈਂਦੀਆਂ ਸੀਗੀਆਂ ਇਹਨੇ ਮੁੰਡਾ ਜੰਮਣਾ ਕਿ ਕੁੜੀ ਜੰਮਣੀ ਹੈਗੀ।
ਹੂੰ,
ਇਹ ਸਰ ਇਹ ਟੇਸਟ ਬੱਚੇ ਦਾ ਹੁੰਦਾ, ਨਾ ਕਿ ਮਦਰ ਦਾ ਹੁੰਦਾ ਹੈ।
ਓਕੇ। ਤੇ ਮੈਂ ਫਿਰ ਉਹ ਮਾਤਾਵਾਂ ਦਾ, ਉਹ ਮਾਵਾਂ ਦਾ ਜਿਹੜਾ ਅਚਾਨਕ ਗੋਲੀ ਖਾ ਲੈਂਦੇ ਨੇ ਸਾਈਕਲ ਵਾਲੀ, ਉਹਨਾਂ ਦਾ ਹੱਲ ਤੁਹਾਡੇ ਕੋਲ ਫਿਰ ਕਿਵੇਂ ਕਰਦੇ ਹੋ?
ਸਰ, ਉਹਦੇ ਵਿੱਚ ਨਾ ਮੇਰੇ ਕੋਲ ਹਜੇ ਕੱਲ ਵੀ ਕੇਸ ਸੀਗਾ ਇੱਕ ਕਿ ਉਹ ਲੇਡੀ ਨੂੰ ਮੈਨੂੰ ਸਿੰਪਟਮ ਦਿਖ ਰਿਹਾ ਆ, ਉਸ ਨੂੰ ਹਜੇ 1 ਮੰਥ ਤਾਂ ਹੋਇਆ ਨਹੀਂ, ਕਿਉਂਕਿ ਪ੍ਰੈਗਨੈਂਸੀ ਤਾਂ 4 ਵੀਕਸ ਤੇ 6 ਵੀਕਸ ਤੇ ਹੀ ਪੋਜ਼ਿਟਿਵ ਆਏਗੀ, ਹੈ ਨਾ।
ਹੂੰ ਹੂੰ,
ਤੇ ਹੁਣ ਕੱਲ ਮੇਰੇ ਕੋਲ ਕੇਸ ਸੀਗਾ, ਉਹਨਾਂ ਨੂੰ ਉਹਨਾਂ ਦਾ ਬੇਟਾ ਐਕਸਪਾਇਰ ਹੋ ਗਿਆ ਸੀ ਤੇ ਉਹਨਾਂ ਨੂੰ 8-9 ਸਾਲ ਬਾਅਦ ਮੇਰੀ ਫਸਟ ਮੰਥ ਦੇ ਵਿੱਚ ਮੈਡੀਸਿਨ ਦੇ ਨਾਲ ਉਹ ਕਨਸੀਵ ਕਰ ਗਈ ਹੋਈ ਲੇਡੀ, ਜੋ ਜਿਸ ਤੱਕ ਮੈਨੂੰ ਲੱਗ ਰਿਹਾ।
ਠੀਕ ਹੈ।
ਬਟ ਉਹ ਕਹਿ ਰਹੀ ਹੈ ਮੈਡਮ ਮੈਨੂੰ ਪੀਰੀਅਡ ਨਹੀਂ ਆਏ। ਜਿਹੜੀ ਤੁਸੀਂ ਹੁਣੇ ਗੱਲ ਕਰਦੇ ਹੋ ਨਾ ਕਿ ਵੀ ਉਹ ਆਪਦੀ ਮਰਜ਼ੀ ਦੇ ਨਾਲ ਫਿਰ ਟੈਬਲੇਟ ਲੈ ਲੈਂਦੀ ਹੈ ਜਿਹਦੇ ਨਾਲ ਉਹਨਾਂ ਨੂੰ ਪੀਰੀਅਡ ਆ ਜਾਂਦੇ ਆ, ਪਰ ਉਹਨਾਂ ਦੀ ਪ੍ਰੈਗਨੈਂਸੀ ਹੋਈ ਵੀ ਹੁੰਦੀ ਹੈ।
ਹੂੰ,
ਇੱਥੇ ਮੇਰੀਆਂ ਭੈਣਾਂ ਨੂੰ ਕੀ ਕਰਨਾ ਚਾਹੀਦਾ ਆ ਕਿ ਉਹ ਥੋੜਾ ਜਿਹਾ ਸਾਈਕੋਲੋਜੀਕਲੀ ਪੋਜ਼ਿਟਿਵ ਹੋ ਕੇ ਥੋੜਾ ਜਿਹਾ ਆਪਣਾ ਦਿਲ ਰੱਖਣ, ਮਨ ਰੱਖਣ, ਤਾਂ ਕੋਈ ਫਰਕ ਨਹੀਂ ਪੈਂਦਾਗਾ। ਜੇ ਮੰਨ ਲਓ ਪ੍ਰੈਗਨੈਂਸੀ ਹੋਈ ਵੀ ਹੋਈ ਤਾਂ ਆਪਣੇ ਆਪ ਬਿਨਾਂ ਡਾਕਟਰ ਦੀ ਸਲਾਹ ਤੋਂ ਗੋਲੀ ਖਾਣ ਦੀ ਬਜਾਏ ਪੀਰੀਅਡ ਲਿਆਉਣ ਵਾਸਤੇ ਉਹ 10 ਦਿਨ ਵੇਟ ਕਰ ਲੈਣ, 10 ਦਿਨ ਬਾਅਦ ਫਿਰ ਅਗੇਨ ਚੈੱਕ ਕਰਨ। ਸਮ ਟਾਈਮ ਕੀ ਹੁੰਦਾ ਸਰ, ਪ੍ਰੈਗਨੈਂਸੀ ਪੋਜ਼ਿਟਿਵ ਨਹੀਂ ਆਉਂਦੀ 4-6 ਵੀਕਸ ਦੀ, ਪਰ 1.5 ਮਹੀਨੇ ਜਾਂ 2 ਮਹੀਨੇ ਦੇ ਵਿੱਚ ਉਹਨਾਂ ਦੀ ਪ੍ਰੈਗਨੈਂਸੀ ਜਿਹੜੀ ਉਹ ਪੋਜ਼ਿਟਿਵ ਆ ਜਾਂਦੀ। ਇਹ ਇਨਕਲੂਡ ਕਰਾਂਗੇ ਸਰ, ਡਿਲੇਡ ਕਨਸੈਪਸ਼ਨ ਦੇ ਵਿੱਚ ਵੀ ਇਨਕਲੂਡ ਹੁੰਦਾ ਆ।
ਜੀ ਜੀ ਜੀ,
ਬੈਟਰ ਹੈ ਕਿ ਤੁਸੀਂ 5-6 ਸਾਲ ਬਾਅਦ ਜਿਹੜੀ ਕਨਸੈਪਸ਼ਨ ਹੋਈ ਹੈ ਉਸ ਦਾ ਆਪ ਹੀ ਅਬੋਰਟ ਕਰ ਰਹੇ ਹੋ, ਆਪਣੇ ਬੱਚੇ ਦਾ ਆਪ ਹੀ ਕਤਲ ਕਰ ਰਹੇ ਹੋ, ਉਸ ਦੀ ਬਜਾਏ ਤਾਂ ਇਹ ਹੈ ਨਾ ਸਰ ਕਿ ਅਸੀਂ ਵੇਟ ਕਰ ਲਈਏ, ਪੀਰੀਅਡ ਆਉਣਾ ਹੋਇਆ ਤਾਂ ਆ ਜਾਏਗਾ, ਜੇ ਪੋਜ਼ਿਟਿਵ ਹੋਇਆ ਤਾਂ ਫਿਰ ਤਾਂ ਬਹੁਤ ਵੱਡੀ ਖੁਸ਼ਖਬਰੀ ਹੈ ਸਰ।
ਹੂੰ, ਜੀ ਜੀ ਜੀ।
ਅੱਛਾ ਮੈਮ, ਤੇ ਫਿਰ ਇਹ ਜਿਹੜੇ ਨੁਸਖੇ ਫਾਰਮੂਲੇ ਤੁਸੀਂ ਰੱਖੇ ਹੋਏ ਨੇ, ਸੌਂਫ ਹੋ ਗਿਆ, ਲੌਂਗ ਹੋ ਗਿਆ, ਸ਼ਤਾਵਰ ਤੁਸੀਂ ਰੱਖਿਆ ਹੈ, ਉਸ ਤੋਂ ਬਾਅਦ ਲੋਥ ਰੱਖੀ ਹੈ ਔਰ ਅਸ਼ੋਕ ਛਾਲ ਤੁਸੀਂ ਇੱਥੇ ਰੱਖਿਆ, ਇਹ ਕੀ ਕਰਨ ਵਾਲੀਆਂ ਨੇ ਇਹ ਤੁਹਾਡੀਆਂ ਨੁਸਖਾ ਫਾਰਮੂਲਾ?
ਸਰ ਦੇਖੋ, ਵੈਸੇ ਤਾਂ ਜਿਹੜੀ ਹੁਣ ਆਪਣੀ ਅੱਜ ਗੱਲ ਹੈਗੀ ਉਹ ਬਲਾਈਟਡ ਓਵਮ ਵਾਲੀ ਪੂਅਰ ਹੈ ਕਿ ਕੁਆਲਿਟੀ ਤੋਂ ਹੀ ਸ਼ੁਰੂ ਹੋਈ ਹੈਗੀ ਹੈ, ਹਨਾ, ਕ੍ਰੋਮੋਸੋਮ ਐਬਨੋਰਮੈਲਿਟੀ ਤੋਂ ਹੀ ਸ਼ੁਰੂ ਹੋਈ ਹੈਗੀ ਹੈ।
ਹਾਂਜੀ ਹਾਂਜੀ ਹਾਂਜੀ
ਤਾਂ ਹੁਣ ਇਹਦੇ ਵਿੱਚ ਸਭ ਫਸਟ ਸਵਾਲ ਸੀ ਓਵੂਲੇਸ਼ਨ ਦਾ। ਸਰ ਓਵੂਲੇਸ਼ਨ ਟਾਈਮ ਤੇ ਉਹਨਾਂ ਨੇ ਸਟ੍ਰਿਕਟਲੀ, ਮੇਲ ਹੈ ਭਾਵੇਂ ਫੀਮੇਲ ਹੈ, ਲੌਂਗ ਸਰ ਮੈਂ ਪਹਿਲਾਂ ਵੀ ਦੱਸਿਆ, ਇਹ ਲੌਂਗ ਦੀ ਸ਼ੇਪ ਜਿਹੜੀ ਹੈ ਸਰ, ਇਹ ਸਪਰਮ ਵਾਲੀ ਸ਼ੇਪ ਬਣਦੀ ਹੈ।
ਜੀ,
ਇਹ ਦੇਖੋ, ਇਹ ਸਪਰਮ ਦੀ ਸ਼ੇਪ ਦਿਖ ਰਹੀ ਹੈ ਨਾ ਆਪਾਂ ਨੂੰ ਸਰ।
ਠੀਕ ਹੈ। ਹਾਂਜੀ ਹਾਂਜੀ,
ਇਹ ਮੇਲ ਦੀ ਸਪਰਮ ਨੂੰ ਇਨਕਰੀਜ਼ ਕਰਨ ਵਾਸਤੇ, ਕਾਊਂਟਿਕਸ ਨੂੰ ਇਨਕਰੀਜ਼ ਕਰਨ ਵਾਸਤੇ ਸਰ ਜ਼ਬਰਦਸਤ ਫਾਇਦਾ ਇਹਦਾ, ਜ਼ਬਰਦਸਤ।
ਓਕੇ,
ਤੇ ਹੁਣ ਇਹ ਫੀਮੇਲ ਨੇ ਵੀ ਪੀਰੀਅਡ ਦੇ ਪਹਿਲੇ ਦਿਨ ਤੋਂ ਲੈ ਕੇ ਓਵੂਲੇਸ਼ਨ ਮੀਨਸ ਭਾਵੇਂ 14ਵਾਂ ਤੇ ਭਾਵੇਂ 16ਵਾਂ, ਉਹਨਾਂ ਨੇ ਲੌਂਗ ਨੂੰ ਰਾਤੀ ਸੋਕ ਕਰਨੇ ਆ, ਦੋ ਲੌਂਗ, ਤੇ ਉਹਨਾਂ ਨੇ ਸਵੇਰੇ ਇਹਨਾਂ ਦਾ ਕਾੜਾ ਬਣਾ ਕੇ ਲੈ ਲੈਣਾ ਹੈ। ਤੇ 14ਵੇਂ ਦਿਨ ਤੋਂ ਬਾਅਦ ਫਿਰ ਇੰਪਲਾਂਟੇਸ਼ਨ ਵਾਸਤੇ ਉਹਨਾਂ ਨੇ ਸਰ ਸੌਂਫ, ਸੌਂਫ ਦੇ ਵਿੱਚ ਪ੍ਰੋਜੈਸਟਰੋਨ ਹਾਰਮੋਨ ਜਿਹੜਾ ਹੈ ਉਹ ਬਹੁਤ ਰਿਚ ਹੁੰਦਾ ਹੈ। ਇਹ ਉਹਨਾਂ ਨੇ ਸੌਂਫ ਦਾ ਕਾੜਾ ਓਵੂਲੇਸ਼ਨ ਤੋਂ ਬਾਅਦ, ਮਤਲਬ 14ਵੇਂ ਦਿਨ ਤੋਂ ਬਾਅਦ ਉਹਨਾਂ ਨੇ ਫਿਰ 15 ਕੁ ਦਿਨ ਇੰਪਲਾਂਟੇਸ਼ਨ ਤੱਕ ਸੌਂਫ ਪੀਣੀ ਸ਼ੁਰੂ ਕਰ ਦੇਣੀ ਹੈ। ਇਹ ਵੀ ਰਾਤ ਨੂੰ ਅੱਧਾ ਚਮਚ ਸੌਂਫ ਕਰਨੀ ਹੈ, ਮਾਰਨਿੰਗ ਉੱਠ ਕੇ ਐਮਟੀ ਸਟਮਕ ਉਹਨਾਂ ਨੇ ਸੌਂਫ ਲੈ ਲੈਣੀ ਹੈ।
ਠੀਕ
ਤੇ ਉਸ ਤੋਂ ਬਾਅਦ ਜਿਹੜੀ ਇਹ ਫਾਰਮੂਲੇਸ਼ਨ ਅਸੀਂ ਰੱਖੀ ਹੈ, ਜਿਹੜੇ ਹੁਣੇ ਤੁਸੀਂ ਨਾਂ ਲਏ ਹੈਗੇ ਆ ਸਰ, ਇਹਨਾਂ ਨੂੰ ਸਰ ਇਨਕਲੂਡਿੰਗ ਇਹ ਲੌਂਗ ਵੀ ਇਹਦੇ ਵਿੱਚ ਇਨਕਲੂਡ ਕਰ ਲੈਣ। ਇਹ ਇਨਕਲੂਡ ਕਰਕੇ ਸਰ ਇਹ 50-50 ਗ੍ਰਾਮ ਉਹਨਾਂ ਨੇ ਲੈ ਕੇ ਇਹਦਾ ਪਾਊਡਰ ਬਣਾ ਲੈਣਾ।
ਠੀਕ ਹੈ।
ਪਾਊਡਰ ਬਣਾ ਕੇ
ਲੌਂਗ ਕਿੰਨੇ ਸ਼ਾਮਿਲ ਕਰਨੇ?
ਸਰ ਲੌਂਗ ਇਹ 50-50 ਗ੍ਰਾਮ ਹੈ ਤਾਂ ਲੌਂਗ 25 ਗ੍ਰਾਮ ਹੈ। ਲੌਂਗ ਦੀ ਤਸੀਰ ਥੋੜੀ ਗਰਮ ਹੁੰਦੀ ਹੈ।
ਠੀਕ ਹੈ,
ਇਹ 50-50 ਗ੍ਰਾਮ ਲੈ ਲੈਣ ਸਰ, ਤੇ ਲੌਂਗ ਉਹਨਾਂ ਨੇ ਲੈਣੇ ਆ 25 ਗ੍ਰਾਮ। ਲੈ ਕੇ ਇਹਨਾਂ ਦਾ ਪਾਊਡਰ ਬਣਾ ਲੈਣ।
ਠੀਕ ਹੈ
ਪਾਊਡਰ ਬਣਾ ਕੇ ਇਹ ਮਿਲਕ ਦੇ ਨਾਲ ਸਵੇਰੇ ਜਾਂ ਰਾਤ ਨੂੰ ਸੌਣ ਲੱਗਿਆਂ, ਜ਼ਿਆਦਾ ਫਾਇਦਾ ਇਹ ਮਾਰਨਿੰਗ ਹੀ ਹੈ, ਮਾਰਨਿੰਗ ਇਹਦਾ ਇੱਕ ਚਮਚ ਉਹ ਲੈਣ ਸਰ। ਮਤਲਬ ਹੀ ਨਹੀਂ ਕਿ ਜੇ ਧੜਕਣ ਨਹੀਂ ਬਣਦੀ, ਬਲਾਈਟਡ ਓਵਮ ਹੈ, ਐਮਟੀ ਸੈਕ ਹੈ, ਸਰ ਹਰ ਇੱਕ ਚੀਜ਼ ਦਾ ਸੋਲੂਸ਼ਨ ਇਹਦੇ ਨਾਲ ਹੋ ਜਾਣਾ।
ਜੀ ਜੀ। ਅੱਛਾ ਮੈਮ, ਇੱਕ ਹੋਰ ਬੜਾ ਅਹਿਮ ਸਵਾਲ ਜਿਹੜੇ ਭੈਣਾਂ ਸਾਡੀਆਂ ਵਾਰ-ਵਾਰ ਤੁਹਾਨੂੰ ਵੀ ਪੁੱਛਦੀਆਂ ਨੇ, ਸਾਡੇ ਕੋਲ ਵੀ ਕਈ ਵਾਰ ਮੈਸੇਜ ਦੇ ਥਰੂ, WhatsApp ਦੇ ਥਰੂ ਸਾਡੀਆਂ ਭੈਣਾਂ ਦਾ ਸਵਾਲ ਹੈ ਕਿ ਇਹ ਮੈਮ ਤੋਂ, ਹਰਮੀਤ ਜੀ ਤੋਂ ਜ਼ਰੂਰ ਪੁੱਛਿਆ ਜਾਵੇ। ਅੱਛਾ ਮੈਮ, ਤੰਦਰੁਸਤੀ ਨਾਲ ਗਰਭ ਧਾਰਨ ਕਰਨ ਵਾਸਤੇ ਕਿਹੜਾ ਗੁਰਮੰਤਰ ਹੈਗਾ ਤੁਸੀਂ ਅੱਜ ਸਾਡੀਆਂ ਭੈਣਾਂ ਨਾਲ ਸਾਂਝਾ ਕਰੋਗੇ?
ਸਰ ਤੰਦਰੁਸਤੀ ਵਾਸਤੇ ਇੱਕ ਤਾਂ ਦੇਖੋ ਸਰੀਰ ਦੇ ਵਿੱਚ ਜਿਹੜੀ ਹੈ ਆਪਣੇ ਕਹਿੰਦੇ ਨੇ ਠੰਡਾ ਕੁਝ ਵੀ ਮੋਇਸਚਰ ਜ਼ਰੂਰੀ ਹੁੰਦਾ ਹੈਗਾ, ਹਨਾ।
ਠੀਕ ਹੈ,
ਅਸੀਂ ਅੱਜ ਦੇ ਟਾਈਮ ਤੇ ਘਿਓ ਹੀ ਛੱਡ ਦਿੰਦੇ ਹੈਗੇ ਆ, ਜਦਕਿ ਪੁਰਾਣੇ ਟਾਈਮ ਤੇ ਇਹ ਕਹਿੰਦੇ ਸੀ ਵੀ ਕੋਈ ਵੀ ਦਿੱਕਤ ਹੈ ਦੁੱਧ ਦੇ ਵਿੱਚ ਘਿਓ ਤੇ ਦੁੱਧ ਵਿੱਚ ਹਲਦੀ ਪਾ ਕੇ ਲੈ ਲਓ, ਤੁਹਾਨੂੰ ਪਤਾ ਹੈ ਹਰ ਇੱਕ ਚੀਜ਼ ਦਾ ਮੰਤਰ ਹੁੰਦਾ ਸੀਗਾ।
ਠੀਕ ਹੈ, ਹੂੰ
ਪਰ ਅਸੀਂ ਅੱਜ ਦੇ ਟਾਈਮ ਤੇ ਘਿਓ ਤਾਂ ਅਸੀਂ ਵੇਖਦੇ ਹੀ ਨਹੀਂ ਹੈਗੇ ਸਰ।
ਹੂੰ
ਇਸ ਕਰਕੇ ਆਪਾਂ ਇਹ ਨਾਰਮਲ ਜਿਹਨੂੰ ਆਪਾਂ ਕਹਿੰਦੇ ਕਿ ਗਰਭ ਪਲ ਜਾਏ, ਮਤਲਬ ਗਰਭ ਪਾਲ, ਹਨਾ, ਤੇ ਇਸ ਕਰਕੇ ਆਪਾਂ ਨੇ ਇਹ ਘਿਓ ਵੀ ਨਾਲ ਤਿਆਰ ਕੀਤਾ ਸਰ, ਸੋਮਿਆ ਘਿਓ, ਸ਼ਤਾਵਰ, ਇਹ ਸਭ ਚੀਜ਼ਾਂ ਜੋ ਅਸੀਂ ਦਿਖਾਈਆਂ ਨਾ ਸਰ, ਇਹ ਤਿੰਨੋਂ ਚੀਜ਼ਾਂ ਦਾ ਕੰਬੀਨੇਸ਼ਨ ਇਸ ਸੋਮਿਆ ਘਿਓ ਦੇ ਵਿੱਚ ਹੈ।
ਜੀ ਜੀ ਜੀ, ਠੀਕ ਹੈ,
ਉਹਨਾਂ ਨੇ ਸੋਮਿਆ ਘਿਓ ਲੈ ਲੈਣਾ, ਉਹਨਾਂ ਦੇ ਗਰਭ ਜਿਹੜਾ ਹੈ ਉਹ ਬਚਿਆ ਰਹਿ ਜਾਏਗਾ, ਤੰਦਰੁਸਤੀ ਯੂਟਰਸ ਨੂੰ ਬਣ ਜਾਏਗੀ। ਤੇ ਨਾਲ ਨਾਲ ਉਹਨਾਂ ਨੇ ਇਹ You power ਯੋਗ ਸ਼ੁਰੂ ਕਰ ਲੈਣਾ।
ਓਕੇ,
ਸਰ, ਇਹ ਉਹਨਾਂ ਦਾ ਸਭ ਤੋਂ ਵੱਡਾ ਹੱਲ ਹੈ ਜੀ।
ਜੀ। ਅੱਛਾ ਮੈਮ, ਜੇਕਰ ਤੁਹਾਨੂੰ ਮਿਲਣਾ ਹੋਵੇ, ਮਿਲਣ ਦਾ ਕੀ ਢੰਗ ਹੈਗਾ, ਕਿਵੇਂ ਤੁਹਾਡੇ ਨਾਲ ਰਾਬਤਾ ਕੀਤਾ ਜਾ ਸਕਦਾ ਹੈ? ਕਿਸੇ ਭੈਣ ਨੇ ਕੋਈ ਆਪਣੀ ਪਰਸਨਲ ਪ੍ਰੋਬਲਮ ਤੁਹਾਡੇ ਨਾਲ ਸ਼ੇਅਰ ਕਰਨੀ ਹੈ ਤੇ ਕਿਵੇਂ, ਕੀ ਰਾਬਤਾ ਕਰਨ ਦਾ ਕੀ ਢੰਗ ਹੈ?
ਸਰ, ਮੋਹਾਲੀ ਫੇਜ਼ 10 ਆਪਣਾ ਕਲੀਨਿਕ ਹੈ, ਸੈਕਟਰ 64 ਹੈ ਔਰ SCF 61 ਹੈ।
ਜੀ ਜੀ
ਇੱਥੇ ਕੰਟੈਕਟ ਕਰ ਸਕਦੇ ਜਾਂ ਦਿੱਤੇ ਗਏ ਨੰਬਰਾਂ ਤੇ ਕਾਲ ਕਰਕੇ ਆਪ ਮੇਥੋਂ ਮੇਰਾ ਐਡਰੈਸ ਲੈ ਸਕਦੇ ਹੈ।
ਤੇ ਜਿਹੜੇ ਬਾਹਰ ਬੈਠੇ ਨੇ, ਸਾਡੀਆਂ ਭੈਣਾਂ ਬਾਹਰ ਬੈਠੇ?
ਮੇਰੀਆਂ ਮੈਡੀਸਿਨਸ ਫੋਰਨ, ਮੈਂ ਤਾਂ ਹੁਣ ਤੁਸੀਂ ਬਾਹਰ ਦੀ ਗੱਲ ਕਰ ਲਈ ਤੇ ਮੈਨੂੰ ਧਿਆਨ ਆ ਗਿਆ ਸਰ, ਫੋਰਨ ਬੈਠੇ ਕਪਲ ਮੇਰੀਆਂ ਹੋਮ ਰੈਮੇਡੀਜ਼ ਦੇ ਨਾਲ ਹੀ ਪ੍ਰੈਗਨੈਂਸੀ ਕਨਸੀਵ ਕਰ ਲੈਂਦੇ ਆ। ਪਰ ਫਿਰ ਵੀ ਬਿਯੋਂਡ ਦਿਸ ਸਰ, ਮੇਰਾ ਜਿਹੜੇ ਮੈਡੀਸਿਨਸ ਹੈਗੀ ਉਹ ਇੰਟਰਨੈਸ਼ਨਲ ਲੈਵਲ ਤੇ ਵੀ ਅਸੀਂ ਪਹੁੰਚਾ ਦਿੰਦੇ ਹੈਗੇ ਆ। ਉਹ ਜਿਵੇਂ ਜਿਹੜਾ ਵੀ ਸੋਰਸਸ ਹੈਗਾ, ਉਹ ਸਾਡੀ ਟੀਮ ਕੰਮ ਕਰਦੀ ਹੈਗੀ ਹੈ ਤੇ ਉਹ ਫੋਰਨ ਵੀ ਬੈਠੇ ਆਪਣੀ ਮੈਡੀਸਨ ਮੰਗਾ ਸਕਦੇ ਹੈਗੇ, ਪਰ ਉਸ ਤੋਂ ਪਹਿਲੇ ਉਹਨਾਂ ਨੂੰ ਰਿਪੋਰਟਸ ਮੇਰੇ WhatsApp number ਤੇ ਸ਼ੇਅਰ ਕਰਨ ਤਾਂ ਕਿ ਉਹ ਪ੍ਰੋਪਰਲੀ ਰਿਪੋਰਟ ਡਾਇਗਨੋਸ ਕਰਕੇ ਮੈਡੀਸਨ ਕੋਰੀਅਰ ਇੰਟਰਨੈਸ਼ਨਲੀ ਹੋ ਜਾਏਗੀ।
ਜੀ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਇਹ ਸਨ ਸੀਨੀਅਰ ਨਰਸਿੰਗ ਆਫੀਸਰ ਹਰਮੀਤ ਕੌਰ ਜੀ, ਜਿਨ੍ਹਾਂ ਨੇ ਅੱਜ ਐਮਪੀਟੀ ਸੈਕ ਵਾਲਾ ਨੁਸਖਾ ਫਾਰਮੂਲਾ ਤੁਹਾਡੇ ਨਾਲ ਸ਼ੇਅਰ ਕੀਤਾ ਹੈ ਕਿ ਜੇਕਰ ਇਦਾਂ ਦੀ ਪ੍ਰੋਬਲਮ ਵਾਰ-ਵਾਰ ਆ ਰਹੀ ਹੈ ਜਾਂ ਤੁਹਾਡਾ ਗਰਭ ਵਾਰ-ਵਾਰ ਗਿਰ ਰਿਹਾ ਹੈ, ਤਾਂ ਅਜਿਹੇ ਦੇ ਵਿੱਚ ਲੌਂਗ ਤੇ ਸੌਂਫ ਦਾ ਸੁਮੇਲ ਹੈਗਾ ਜਿਹੜਾ ਉਹ ਬਾਕਮਾਲ ਕੰਮ ਕਰਦਾ ਹੈ। ਔਰ ਉਸ ਤੋਂ ਬਾਅਦ ਉਹਨਾਂ ਨੇ ਆਪਣੇ ਨੁਸਖੇ ਫਾਰਮੂਲਿਆਂ ਨਾਲ ਇਹ ਘੀ ਹੈਗਾ ਸੋਮਿਆ, ਜਿਹੜਾ ਕਿ ਤੁਹਾਡੇ ਸਰੀਰ ਦੇ ਵਿੱਚ ਤਾਕਤ ਹੈਗੀ ਸ਼ਤਾਵਰ ਦੀ, ਲੋਥ ਦੀ, ਅਰਜੁਨ ਛਾਲ ਦੀ, ਇਹ ਤਾਕਤ ਤੁਹਾਨੂੰ ਬਖਸ਼ੇਗਾ, ਕੁਦਰਤੀ ਤਾਕਤ ਤੁਹਾਨੂੰ ਬਖਸ਼ੇਗਾ। ਇਸ ਨਾਲ ਵੀ ਕਾਫੀ ਹੱਦ ਤੱਕ ਕੰਸੀਵਿੰਗ ਦੀ ਜਿਹੜੀ ਪ੍ਰੋਬਲਮ ਹੈ ਉਹ ਦੂਰ ਹੋ ਸਕਦੀ ਹੈ। ਸੋ ਉਮੀਦ ਕਰਦਾ ਇਹ ਵੀਡੀਓ ਹੋਰਨਾਂ ਵੀਡੀਓ ਦੀ ਤਰ੍ਹਾਂ ਤੁਹਾਨੂੰ ਪਸੰਦ ਆਏਗੀ। ਫਿਰ ਵੀ ਵੀਡੀਓ ਦੇਖਣ ਤੋਂ ਬਾਅਦ ਮਨ 'ਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਤਾਂ ਅਸੀਂ ਨੰਬਰ ਦਿੱਤਾ ਹੈ, ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਸੀਨੀਅਰ ਨਰਸਿੰਗ ਆਫੀਸਰ ਹਰਮੀਤ ਜੀ ਨਾਲ ਆਪਣਾ ਜਿਹੜਾ ਕਰ ਸਕਦੇ ਹੋ, ਸਵਾਲ ਕਰ ਸਕਦੇ ਹੋ, ਸ਼ੰਕਾ ਦੂਰ ਕਰ ਸਕਦੇ ਹੋ। ਪਰ ਮੇਰੀ ਗੁਜ਼ਾਰਿਸ਼ ਇਹੀ ਹੈ ਕਿ ਕੋਈ ਵੀ ਨੁਸਖਾ ਫਾਰਮੂਲਾ ਇਸਤੇਮਾਲ ਕਰਨ ਤੋਂ ਪਹਿਲਾਂ ਇੱਕ ਵਾਰ ਚੰਗੇ vaid ਹਕੀਮ ਡਾਕਟਰ ਨਾਲ ਤੁਸੀਂ ਕੰਸਲਟ ਜ਼ਰੂਰ ਕਰਨਾ ਹੈ। ਧੰਨਵਾਦ।